ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੇ ਆਪਾਂ ਸ਼ੋਅ ਵਿੱਚ ਇੱਕ ਤਾਂ ਫਿਰ ਕੱਲ੍ਹ ਵੀ ਆਪਾਂ ਡਿਸਕਸ ਕੀਤਾ ਸੀ ਲਾਅ ਐਂਡ ਆਰਡਰ the situation ਦੇ ਬਾਰੇ। ਅੱਜ ਫਿਰ ਆਪਾਂ ਉਸ ਵਿਸ਼ੇ ਬਾਰੇ ਵਿਚਾਰ ਵਟਾਂਦਰਾ ਕਰਾਂਗੇ, ਕਿਉਂਕਿ ਇਹ ਵਿਸ਼ਾ ਐਸਾ ਆ ਕਿ ਇਹਨੂੰ ਠੱਲ੍ਹ ਪੈਣ ਦੇ ਆਸਾਰ ਅਜੇ ਤੱਕ ਦਿਖਾਈ ਨਹੀਂ ਦੇ ਰਹੇ। ਔਰ ਦੂਸਰਾ ਵਿਸ਼ਾ ਹੈ ਕਿ ਪੰਜਾਬ ਅੰਦਰ ਜਿਹੜੀ ਮੁਹਿੰਮ ਚਲਾਈ ਜਾ ਰਹੀ ਆ ਯੁੱਧ ਨਸ਼ਿਆਂ ਵਿਰੁੱਧ, ਇਹਨੂੰ ਕੋਈ ਭਰਵਾਂ ਹੁੰਗਾਰਾ ਜਿਹੜਾ ਮਿਲਦਾ ਦਿਖਾਈ ਨਹੀਂ ਦੇ ਰਿਹਾ। ਤੇ ਜੇਕਰ ਇਹ ਹੁੰਗਾਰਾ ਭਰਵਾਂ ਨਹੀਂ ਮਿਲ ਰਿਹਾ, ਪੰਜਾਬ ਸਰਕਾਰ ਖਰਚੇ ਤੇ ਖਰਚਾ ਵੀ ਕਰੀ ਜਾ ਰਹੀ ਹੈ, ਤੇ ਕਿਉਂ ਨਾ ਡੋਡੇ ਔਰ ਅਫੀਮ ਦੀ ਖੇਤੀ ਦੁਬਾਰਾ ਸ਼ੁਰੂ ਕੀਤੀ ਜਾਵੇ। ਇਸ ਵਿਸ਼ੇ ਉੱਤੇ ਵੀ ਵਿਚਾਰ ਵਟਾਂਦਰਾ ਜਿਹੜਾ ਉਹ ਕੀਤਾ ਜਾਵੇਗਾ। ਔਰ ਇਸ ਤੋਂ ਇਲਾਵਾ ਪੰਜਾਬ ਸਰਕਾਰ ਦੇ ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਨੇ ਕੁਝ ਵਾਅਦੇ ਕੀਤੇ ਸੀ ਪੰਜਾਬ ਦੇ ਲੋਕਾਂ ਨਾਲ, ਉਹਨਾਂ ਨੂੰ ਅਜੇ ਤੱਕ ਨਿਭਾਇਆ ਨਹੀਂ ਗਿਆ, ਜਦ ਕਿ ਸਰਕਾਰ ਦਾ ਕਾਰਜਕਾਲ ਸਿਰਫ ਲਗਭਗ 1 ਸਾਲ ਦੇ ਕਰੀਬ ਕਰੀਬ ਰਹਿ ਚੁੱਕਾ ਆ। ਅਜੇ ਤੱਕ ਵੀ ਉਹ ਉਸੇ ਤਰ੍ਹਾਂ ਹੀ ਵਾਅਦੇ ਕਾਇਮ ਹਨ। ਔਰ ਅਗਲਾ ਵਿਸ਼ਾ ਜਿਹੜਾ ਲਾਸਟ ਦੇ ਵਿੱਚ ਆਪਾਂ ਗੱਲ ਕਰਾਂਗੇ, ਉਹ ਹੈ ਪ੍ਰਸਿੱਧ ਸਮਾਜ ਸੇਵਕ ਮਾਨਕ ਗੋਇਲ ਦੇ ਜਿਹੜੇ ਭਾਈ ਸਾਹਿਬ ਆ, ਉਹਨਾਂ ਦੀਆਂ ਦੁਕਾਨਾਂ ਦੇ ਉੱਪਰ ਦਿਨ ਦਿਹਾੜੇ ਡਾਕੂਆਂ ਨੇ ਹਮਲਾ ਕੀਤਾ ਔਰ ਉੱਥੇ ਆਣ ਕੇ ਗੋਲੀਆਂ ਚਲਾਈਆਂ। ਇਹਦੇ ਬਾਰੇ ਵੀ ਆਪਾਂ ਇੱਕ ਤਾਂ ਇਸ ਗੱਲ ਦੀ ਨਿੰਦਿਆ ਕਰਾਂਗੇ ਔਰ ਦੂਸਰਾ ਇਹ ਵੀ ਪੰਜਾਬ ਪੁਲਿਸ ਨੂੰ ਤਾੜਨਾ ਕਰਾਂਗੇ ਕਿ ਉਹ ਜਲਦੀ ਤੋਂ ਜਲਦੀ ਜਿਹੜੇ ਲੋਕਾਂ ਨੇ ਵੀ ਉੱਥੇ ਗੋਲੀਆਂ ਚਲਾਈਆਂ ਆ, ਉਹਨਾਂ ਨੂੰ ਫੜ ਕੇ ਜੇਲ੍ਹ ਦੀ ਕਾਲ ਕੋਠੜੀ ਪਿੱਛੇ ਬੰਦ ਕਰਨ। ਲੇਕਿਨ ਸਭ ਤੋਂ ਪਹਿਲਾਂ ਆਪਾਂ ਆਉਂਦੇ ਹਾਂ ਕਿ ਆਪਾਂ ਜਿਹੜਾ ਸ਼ੁਰੂ ਕੀਤਾ ਸੀ ਟੌਪਿਕ ਕਿ ਪੰਜਾਬ ਅੰਦਰ ਇਸ ਵੇਲੇ ਜਿਹੜੀ ਖੇਤੀ ਕੀਤੀ ਜਾ ਰਹੀ ਆ, ਉਹਦਾ ਕੋਈ ਲਾਹੇਵੰਦਾ ਸੌਦਾ ਨਹੀਂ ਹੈ ਇਸ ਵੇਲੇ ਅੱਜ ਦੀ ਤਰੀਕ ਵਿੱਚ।
ਕਿਉਂਕਿ ਖੇਤੀਬਾੜੀ ਦਾ ਵਕਤ ਨਿਕਲ ਗਿਆ, ਜਦੋਂ ਖੇਤੀਬਾੜੀ ਇੱਕ ਲਾਹੇਵੰਦਾ ਧੰਦਾ ਹੁੰਦਾ ਸੀ ਔਰ ਉਹਦੇ ਵਿੱਚੋਂ ਕਮਾਈ ਦੇ ਕੁਝ ਸਾਧਨ ਵੀ ਸਨ। ਲੇਕਿਨ ਅੱਜ ਕੱਲ੍ਹ ਜਿਹੜੇ ਸਾਧਨ ਇਸ ਕਰਕੇ ਨਹੀਂ ਹਨ ਕਿ ਜਿੰਨੀ ਲਾਗਤ ਫਸਲ ਦੇ ਉੱਪਰ ਹੁੰਦੀ ਆ ਔਰ ਉਸ ਤੋਂ ਜ਼ਿਆਦਾ ਜਿਹੜਾ ਫਸਲ ਪੈਦਾ ਕਰਨ ਦੇ ਲਈ ਰੁਪਈਆ ਪੈਸਾ ਜਿਹੜਾ ਉਹ ਖਰਚ ਕੀਤਾ ਜਾ ਰਿਹਾ। ਔਰ ਇਸੇ ਕਾਰਨ ਜਿਹੜੀ ਫਸਲ ਦੇ ਉੱਪਰ ਖਰਚ ਕੀਤੇ ਜਾਣ ਵਾਲੀ ਜਿਹੜੀ ਰਕਮ ਆ, ਉਹ ਜ਼ਿਆਦਾ ਹੁੰਦੀ ਆ, ਜਦ ਕਿ ਫਸਲ ਤੋਂ ਜਿਹੜੀ ਰਕਮ ਪ੍ਰਾਪਤ ਕੀਤੀ ਜਾ ਰਹੀ ਆ, ਉਹ ਖਰਚ ਕੀਤੀ ਰਕਮ ਨਾਲੋਂ ਘੱਟ ਹੁੰਦੀ ਆ। ਤੇ ਇਸੇ ਲਈ ਕਿਸਾਨ ਜਿਹੜੇ ਆ ਬੜੇ ਨਿਰਾਸ਼ ਹੈ, ਉਹ ਬੜੇ ਨਿਰਾਸ਼ਤਾ ਦੇ ਆਲਮ ਵਿੱਚ ਰਹਿ ਰਹੇ ਆ। ਉਹਨਾਂ ਨੂੰ ਵੀ ਚਾਹੀਦਾ ਆ ਕੋਈ ਨਾ ਕੋਈ ਐਸਾ ਪਲੇਟਫਾਰਮ ਮਿਲੇ ਜਿੱਥੋਂ ਉਹ ਖੇਤੀਬਾੜੀ ਦੇ ਰਾਹੀਂ ਕੋਈ ਵਧੀਆ ਆਮਦਨ ਜਿਹੜੀ ਆ ਉਹ ਪੈਦਾ ਕਰ ਸਕਣ ਜਾਂ ਆਮਦਨ ਦੇ ਵਸੀਲੇ ਪੈਦਾ ਕਰ ਸਕਣ। ਸੋ ਇੱਕ ਤਾਂ ਪੰਜਾਬ ਸਰਕਾਰ ਵੱਲੋਂ ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਇਹ ਮੁਹਿੰਮ ਬਹੁਤ ਹੌਲੀ ਹੌਲੀ ਚੱਲ ਰਹੀ ਆ, ਲੇਕਿਨ ਪ੍ਰਾਪਤੀਆਂ ਇਹਦੇ ਬਾਰੇ ਜੇ ਬਿਲਕੁਲ ਸੱਚ ਗੱਲ ਕਰਨੀ ਹੋਵੇ ਤੇ ਪ੍ਰਾਪਤੀਆਂ ਨਾ ਹੋਣ ਦੇ ਬਰਾਬਰ ਹੀ ਹੈ। ਤੇ ਇਹ ਜੇਕਰ ਅਫੀਮ, ਡੋਡੇ ਆਦਿ ਦੀ ਖੇਤੀ ਕਰਨ ਦੀ ਇਜਾਜ਼ਤ ਦਿੱਤੀ ਜਾਵੇ, ਕਿਸੇ ਟਾਈਮ ਤੇ ਸੀ, ਮੈਂ ਵੀ ਦੇਖੀ ਆ ਇਹ, ਲੇਕਿਨ ਬਹੁਤ ਮੇਰੀ ਛੋਟੀ ਉਮਰ ਸੀ ਜਦੋਂ ਇਹ ਦੇਖਿਆ। ਲੇਕਿਨ ਉਹਦੇ ਵਿੱਚ ਉਸ ਵਕਤ ਮੈਨੂੰ ਕਿਸੇ ਵੀ ਕਿਸਮ ਦੇ ਨਫੇ ਨੁਕਸਾਨ ਦਾ ਕੋਈ ਪਤਾ ਨਹੀਂ ਸੀ। ਹਾਂ, ਇੰਨਾ ਪਤਾ ਜ਼ਰੂਰ ਸੀ ਕਿ ਖੇਤੀ ਜਿਹੜੀ ਆ ਡੋਡਿਆਂ ਦੀ, ਇਹ ਅਫੀਮ ਦੀ ਹੋ ਰਹੀ ਆ, ਲੇਕਿਨ ਉਹਦਾ ਕਸੇ ਨਫੇ ਨੁਕਸਾਨ ਦੇ ਹੋਣ ਦਾ ਪਤਾ ਨਾ ਹੋਣ ਕਰਕੇ ਮੈਂ ਕੋਈ ਉਹਦੇ ਵਿੱਚ ਦਿਲਚਸਪੀ ਕਦੇ ਨਹੀਂ ਲਈ। ਲੇਕਿਨ ਹੁਣ ਕਿਉਂਕਿ ਨਸ਼ੇ ਖਤਮ ਕਰਨ ਦੇ ਲਈ ਇੰਨਾ ਪੈਸਾ ਪੰਜਾਬ ਸਰਕਾਰ ਦਾ ਖਰਚਿਆ ਜਾ ਰਿਹਾ ਆ ਔਰ ਉਹਦੇ ਮੁਕਾਬਲੇ ਤੇ ਜਿਹੜਾ ਫਾਇਦਾ ਹੋਣਾ ਸੀ ਜਾਂ ਨਸ਼ਿਆਂ ਨੂੰ ਖਤਮ ਕਰਨ ਦੀ ਗੱਲ ਹੋਣੀ ਸੀ, ਉਹ ਓਨੀ ਨਹੀਂ ਹੋ ਰਹੀ। ਸੋ ਸਾਡੀ ਤਾਂ ਸਲਾਹ ਆ ਪੰਜਾਬ ਸਰਕਾਰ ਨੂੰ ਕਿ ਉਹ ਪੰਜਾਬ ਦੇ ਵਿੱਚ ਜਿਹੜੀ ਖੇਤੀ ਆ, ਉਹ ਖੇਤੀ, ਡੋਡਿਆਂ ਦੀ ਖੇਤੀ, ਅਫੀਮ ਦੀ ਖੇਤੀ ਕਰਨ ਦੀ ਪੰਜਾਬ ਦੇ ਕਿਸਾਨਾਂ ਨੂੰ ਇਜਾਜ਼ਤ ਦੇਣ, ਤਾਂ ਕਿ ਉਹ ਆਪਣੀ ਤੇ ਆਪਣੇ ਪਰਿਵਾਰਾਂ ਦੀ ਜ਼ਿੰਦਗੀ ਜਿਹੜੀ ਆ ਵਧੀਆ ਤਰੀਕੇ ਦੇ ਨਾਲ ਚਲਾਉਣ ਵਿੱਚ ਸਮਰੱਥ ਹੋ ਸਕਣ। ਕਿਉਂਕਿ ਇਸ ਵੇਲੇ ਕਿਸਾਨ ਪਰਿਵਾਰਾਂ ਦੀ ਬੜੀ ਭੈੜੀ ਤੇ ਤਰਸਯੋਗ ਹਾਲਤ ਹੈ, ਕਿਉਂਕਿ ਉਹਨਾਂ ਨੂੰ ਖਰਚੇ ਦੇ ਬਰਾਬਰ ਵੀ ਪੈਸਾ ਜਿਹੜਾ ਉਹ ਨਹੀਂ ਮਿਲਦਾ, ਜਾਂ ਉਹਦੇ ਉਤਪਾਦਨ ਦੇ ਹਿੱਸੇ ਦੇ ਬਰਾਬਰ ਦੀ ਉਹਨਾਂ ਦੀ ਆਮਦਨ ਨਹੀਂ ਹੁੰਦੀ, ਤਾਂ ਉਹਨਾਂ ਦੀ ਕੁਦਰਤੀ ਗੱਲ ਹੈ ਕਿ ਉਹਨਾਂ ਨੂੰ ਓਨੀ ਆਮਦਨ ਤੇ ਖਰਚਾ ਜਿਹੜਾ ਆ, ਉਹ ਖਰਚਾ ਵੱਧ ਜਾਂਦਾ ਆ, ਆਮਦਨ ਘਟ ਜਾਂਦੀ ਆ, ਔਰ ਉਹ ਫਿਰ ਅਖੀਰ ਜਾ ਕੇ ਸਰਕਾਰ ਕੋਲੋਂ ਜਾਂ ਪ੍ਰਾਈਵੇਟ ਅਦਾਰਿਆਂ ਕੋਲੋਂ ਹੀ, ਸੌਰੀ, ਫਿਰ ਉਹ ਲੋਨ ਜਿਹੜਾ ਉਹ ਲੈਂਦੇ ਆ। ਫਿਰ ਉਹ ਕਰਜ਼ੇ ਹੇਠਾਂ ਇੰਨਾ ਕੁ ਦਬ ਜਾਂਦੇ ਆ ਕਿ ਫਿਰ ਲੰਬੇ ਸਮੇਂ ਤੱਕ ਉਹਨਾਂ ਦਾ ਕਰਜ਼ੇ ਹੇਠੋਂ ਬਾਹਰ ਨਿਕਲਣਾ ਜਿਹੜਾ ਉਹ ਮੁਸ਼ਕਲ ਹੋ ਜਾਂਦਾ ਆ। ਸੋ ਸਾਡੀ ਤਾਂ ਰਾਏ ਇਹੋ ਹੀ ਆ ਕਿ ਪੰਜਾਬ ਵਿੱਚ ਸਹੀ ਅਰਥਾਂ ਦੇ ਵਿੱਚ ਅਗਰ ਨਸ਼ਿਆਂ ਤੋਂ ਪੰਜਾਬ ਨੂੰ ਮੁਕਤ ਕਰਨਾ ਹੈ, ਤਾਂ ਇਹਨੂੰ ਸਭ ਤੋਂ ਪਹਿਲਾਂ ਪੰਜਾਬ ਅੰਦਰ ਖੇਤੀਬਾੜੀ ਦਾ ਜਿਹੜਾ ਧੰਦਾ ਆ, ਉਹ ਅਫੀਮ ਔਰ ਡੋਡਿਆਂ ਦੀ ਖੇਤੀ ਕਰਨ ਨੂੰ ਪਹਿਲ ਕਦਮੀ ਇਸ ਮਾਮਲੇ ਵਿੱਚ ਦਿੱਤੀ ਜਾਣੀ ਚਾਹੀਦੀ ਆ, ਤਾਂ ਕਿ ਪੰਜਾਬ ਦਾ ਕਿਸਾਨ ਆਪਣੇ ਵੱਲੋਂ ਇਹ ਸੋਚ ਸਕੇ ਕਿ ਹੁਣ ਇਹ ਖੇਤੀ ਦੇ ਆਰੰਭ ਹੋਣ ਦੇ ਨਾਲ ਪੰਜਾਬ ਦਾ ਕਿਸਾਨ ਜਿਹੜਾ ਉਹ ਪਹਿਲਾਂ ਨਾਲੋਂ ਖੁਸ਼ਹਾਲ ਹੋਵੇਗਾ ਔਰ ਉਹ ਵੱਧ ਚੜ੍ਹ ਕੇ ਇਹ ਅੱਗੇ ਨਾਲੋਂ ਵੀ ਜ਼ਿਆਦਾ ਜੋਸ਼ ਦੇ ਨਾਲ ਉਹ ਖੇਤੀਬਾੜੀ ਦੇ ਧੰਦੇ ਵਿੱਚ ਆਪਣੀ ਦਿਲਚਸਪੀ ਜਿਹੜੀ ਆ ਉਹ ਲਵੇਗਾ। ਸੋ ਇਹ ਗੱਲ ਖੇਤੀਬਾੜੀ ਦੀ ਹੋਈ ਆ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕੁਝ ਵਾਅਦੇ ਜਿਹੜੇ ਆ ਉਹ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਨਾਲ ਕੀਤੇ ਸਨ। ਮੈਨੂੰ ਵੀ ਬਹੁਤ ਸਾਰੇ ਲੋਕਾਂ ਨੇ ਕਿਹਾ ਹੈ, ਤੁਸੀਂ ਉਹਨਾਂ ਵਾਅਦਿਆਂ ਦਾ ਜ਼ਿਕਰ ਜ਼ਰੂਰ ਕਰੋ ਕਿ ਜਿਹੜੇ ਵਾਅਦੇ ਉਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਕੀਤੇ ਸਨ। ਸੋ ਮੈਂ ਆਪਣੀ ਡਿਊਟੀ ਨਿਭਾਉਂਦਾ ਹੋਇਆ ਉਹਨਾਂ ਵਾਅਦਿਆਂ ਦਾ ਜ਼ਿਕਰ ਜ਼ਰੂਰ ਕਰਨਾ ਚਾਹੁੰਦਾ ਹਾਂ। ਸਭ ਤੋਂ ਪਹਿਲਾਂ ਵਾਅਦਾ ਇਹ ਸੀ ਕਿ ਪੰਜਾਬ ਅੰਦਰ ਹਰ ਇੱਕ ਜ਼ਿਲ੍ਹੇ ਅੰਦਰ ਜਿਹੜਾ ਏਮਸ ਦਾ ਹਸਪਤਾਲ ਜਿਹੜਾ ਉਹ ਖੋਲ੍ਹਿਆ ਜਾਵੇਗਾ।
ਔਰ ਇਹਦੀ ਮੇਰੇ ਖਿਆਲ ਦੇ ਵਿੱਚ ਜਿਹੜੀ ਪਹਿਲ ਕਦਮੀ ਕੀਤੀ ਗਈ ਸੀ, ਉਹ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ, ਉਹਨਾਂ ਦੀ ਯਾਦ ਵਿੱਚ ਉੱਥੇ ਹਸਪਤਾਲ ਇਹ ਖੋਲ੍ਹਿਆ ਜਾਣਾ ਸੀ ਔਰ ਜਿਹਦਾ ਨੀਂਹ ਪੱਥਰ ਵੀ ਉੱਥੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਰੱਖ ਦਿੱਤਾ ਸੀ ਔਰ ਉਹਦਾ ਬੜਾ ਜ਼ੋਰ ਸ਼ੋਰ ਦੇ ਨਾਲ ਪ੍ਰਚਾਰ ਵੀ ਕੀਤਾ ਗਿਆ ਸੀ ਔਰ ਜੇ ਮੈਂ ਗਲਤ ਨਹੀਂ ਤੇ ਲੱਖਾਂ ਰੁਪਈਆ ਉਹਦੇ ਪ੍ਰਚਾਰ ਵਿੱਚ ਖਰਚਿਆ ਵੀ ਗਿਆ ਸੀ। ਲੇਕਿਨ ਹੁਣ ਪਤਾ ਲੱਗਾ ਕਿ 4 ਸਾਲ ਦੇ ਬਾਅਦ ਉਹਦਾ ਨੀਂਹ ਪੱਥਰ ਵੀ ਚੁੱਕ ਦਿੱਤਾ ਗਿਆ ਤੇ ਉਹਦੀ ਜਿਹੜੀਆਂ ਸੰਭਾਵਨਾਵਾਂ ਸੀ ਉਸ ਕਾਲਜ ਦੇ ਬਣਨ ਦੀਆਂ, ਕਿਉਂਕਿ ਜਿਸ ਦਿਨ ਉਹ ਨੀਂਹ ਪੱਥਰ ਰੱਖਿਆ ਗਿਆ ਸੀ ਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਉਸੇ ਦਿਨ ਹੀ ਐਲਾਨ ਕੀਤਾ ਸੀ ਕਿ ਇਹ ਹਸਪਤਾਲ 2023 ਤੋਂ ਪਹਿਲਾਂ ਪਹਿਲਾਂ ਬਣ ਕੇ ਤਿਆਰ ਹੋ ਜਾਵੇਗਾ। ਸ਼ਾਇਦ ਤੁਸੀਂ ਵੀ ਇਹ ਉਹਨਾਂ ਦੀ ਅਨਾਉਂਸਮੈਂਟ ਸੁਣੀ ਹੋਵੇਗੀ। ਉਹ 2023 ਤਾਂ ਕੀ, ਉਹ ਜਦੋਂ ਇਹ 25 ਅੱਧਿਓਂ ਜ਼ਿਆਦਾ ਲੰਘ ਗਿਆ ਤਾਂ ਉਹ ਨੀਂਹ ਪੱਥਰ ਹੀ ਉੱਥੋਂ ਪੁੱਟ ਕੇ ਰੱਖ ਦਿੱਤਾ ਤੇ ਉਸ ਹਸਪਤਾਲ ਦੇ ਬਣ ਜਾਣ ਦੀ ਆਸ ਜਿਹੜੀ ਸੀ ਸਾਰੀ ਉਮਰ ਦੇ ਲਈ ਖਤਮ ਹੋ ਕੇ ਰਹਿ ਗਈ। ਇਹ ਜਿਹੜਾ ਵਾਅਦਾ ਤੋੜਿਆ ਗਿਆ ਪੰਜਾਬ ਦੇ ਲੋਕਾਂ ਦੇ ਨਾਲ, ਇਸ ਕਰਕੇ ਉੱਥੋਂ ਦੇ ਏਰੀਏ ਦੇ ਲੋਕਾਂ ਦੇ ਦਿਲਾਂ ਉੱਪਰ ਇੱਕ ਬਹੁਤ ਵੱਡੀ ਜਿਹੜੀ ਆ ਉਹ ਸੱਟ ਪਹੁੰਚੀ। ਸੋ ਦੂਸਰਾ ਵੱਡਾ ਵਾਅਦਾ ਜਿਹੜਾ ਸੀ, ਵਾਅਦੇ ਤਾਂ ਬਹੁਤ ਹੈ, ਮੈਂ ਖੈਰ ਕਿਉਂਕਿ ਟਾਈਮ ਸਾਡੇ ਕੋਲ ਘੱਟ ਹੁੰਦਾ, ਉਹ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਇੱਕ ਐਥਲੀਟ ਮੁੰਡੇ ਨੂੰ ਪੇਸ਼ ਕੀਤਾ ਸੀ, ਜਿਸ ਵਿੱਚ ਉਹਦੇ ਕੋਲੋਂ ਕਹਾਇਆ ਗਿਆ ਸੀ ਕਿ ਮੈਨੂੰ ਸਪੋਰਟਸ ਕੋਟੇ ਵਿੱਚ ਭਰਤੀ ਕਰਵਾਉਣ ਦੇ ਲਈ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਕਰੋੜਾਂ ਰੁਪਇਆ ਜਿਹੜਾ ਮੇਰੇ ਕੋਲੋਂ ਲਿਆ ਆ। ਔਰ ਉੱਥੇ ਹੀ ਸਰਦਾਰ ਭਗਵੰਤ ਸਿੰਘ ਮਾਨ ਨੇ ਇਸ ਗੱਲ ਦਾ ਐਲਾਨ ਕੀਤਾ ਕਿ ਉਹ ਚੰਨੀ ਸਾਹਿਬ ਦੇ ਕੋਲੋਂ ਇਹ ਪੈਸਾ ਤਾਂ ਕਢਾਉਣਗੇ ਹੀ, ਲੇਕਿਨ ਉਹਦੇ ਨਾਲ ਨਾਲ ਉਹ ਜਿਹੜਾ ਮੁੰਡਾ ਸੀ ਉਹਦਾ ਨਾਂ ਲੈ ਕੇ ਕਹਿਣ ਲੱਗੇ ਕਿ ਮੈਂ ਖੁਦ ਵੀ ਇਸ ਨੌਜਵਾਨ ਨੂੰ ਇੱਕ ਵਧੀਆ عہدے ਦੇ ਉੱਤੇ ਅਪੁਆਇੰਟ ਕਰਾਂਗਾ, ਤਾਂ ਕਿ ਉਹ ਇਸ ਗੱਲ ਦਾ ਨਾਂ ਮਾਣ ਨਾਲ ਲੈ ਸਕੇ ਕਿ ਉਹ ਸਪੋਰਟਸਮੈਨ ਹੁੰਦਾ ਹੋਇਆ ਉਸ ਨੂੰ ਵਧੀਆ ਜਿਹੜੀ ਨੌਕਰੀ ਆ, ਉਹ ਪੰਜਾਬ ਸਰਕਾਰ ਨੇ ਦਿੱਤੀ ਆ। ਅਨਫਾਰਚੂਨੇਟਲੀ ਉਹ ਜਿਹੜਾ ਨੌਜਵਾਨ ਸੀ, ਉਸ ਨੂੰ ਅਜੇ ਤੱਕ ਵੀ ਨੌਕਰੀ ਨਹੀਂ ਮਿਲੀ ਔਰ ਉਹ ਅਜੇ ਤੱਕ ਵੀ ਇੱਧਰ ਉੱਧਰ ਭਟਕ ਰਿਹਾ ਆ। ਔਰ ਉਹ ਕਿਉਂ ਇਹ ਪ੍ਰੈਸ ਕਾਨਫਰੰਸ ਕਰਾਈ ਗਈ, ਕਿਉਂ ਨਹੀਂ ਕਰਵਾਈ ਗਈ, ਇਹਦਾ ਜਵਾਬ ਤਾਂ ਸਰਦਾਰ ਭਗਵੰਤ ਸਿੰਘ ਮਾਨ ਹੀ ਦੇ ਸਕਦੇ ਆ। ਔਰ ਇਹਦੇ ਵਿੱਚ ਅਗਰ ਇਹ ਸਾਰਾ ਇੱਕ ਡਰਾਮਾ ਸੀ, ਤਾਂ ਅਸੀਂ ਇਹ ਕਹਾਂਗੇ ਕਿ ਸਰਦਾਰ ਭਗਵੰਤ ਸਿੰਘ ਵਰਗੇ ਉੱਚ ਅਹੁਦੇ ਤੇ ਬੈਠੇ ਹੋਏ ਸੱਜਣ ਨੂੰ ਇਹੋ ਜਿਹੇ ਡਰਾਮੇਬਾਜ਼ੀ ਕਰਨ ਦੀ ਕੋਈ ਲੋੜ ਨਹੀਂ ਸੀ। ਉਸ ਤਰ੍ਹਾਂ ਹੀ ਸਭ ਕੁਝ ਕੀਤਾ ਜਾ ਸਕਦਾ ਸੀ। ਇਸ ਦੇ ਨਾਲ ਭਗਵੰਤ ਮਾਨ ਦੀ ਜਿਹੜੀ ਇਮੇਜ ਆ, ਉਹ ਹੋਰ ਘਟੀ ਸੀ, ਜਿਸ ਤੋਂ ਬਚਿਆ ਜਾ ਸਕਦਾ ਸੀ। ਇਸ ਤੋਂ ਪਹਿਲਾਂ ਉਹ ਜਰਮਨ ਗਏ ਸੀ। ਉਹਨਾਂ ਦੇ ਕਹਿਣ ਅਨੁਸਾਰ ਉੱਥੇ ਜਾ ਕੇ ਉਹ BMW company ਜਿਹੜੀ ਕਾਰਾਂ ਬਣਾਉਂਦੀ ਆ, ਉਹ ਉਹਨਾਂ ਦੇ ਮਾਲਕਾਂ, ਪ੍ਰਬੰਧਕਾਂ ਨੂੰ ਮਿਲੇ ਸਨ। ਔਰ ਵਾਪਸੀ ਤੇ ਉਹਨਾਂ ਨੇ ਅਨਾਉਂਸਮੈਂਟ ਕੀਤੀ ਸੀ ਕਿ ਉਹਨਾਂ ਦੀ ਗੱਲਬਾਤ BMW ਦੇ ਮਾਲਕਾਂ ਦੇ ਨਾਲ ਹੋ ਚੁੱਕੀ ਆ ਤੇ ਉਹਨਾਂ ਨੇ ਵਿਸ਼ਵਾਸ ਦਵਾਇਆ ਆ ਕਿ ਉਹ ਪੰਜਾਬ ਵਿੱਚ ਆਣ ਕੇ BMW ਦੀ ਇੱਕ ਫੈਕਟਰੀ ਲਾਉਣਗੇ। ਔਰ ਜਦੋਂ ਹੀ ਬਿਆਨ ਇਹ ਵੱਖ-ਵੱਖ ਚੈਨਲਾਂ ਤੇ ਦੁਨੀਆ ਭਰ ਵਿੱਚ ਫੈਲਿਆ, ਤਾਂ ਉਹਨਾਂ ਨੇ ਇਸ ਗੱਲ ਦੀ ਤਰਦੀਦ ਕੀਤੀ ਕਿ ਅਸੀਂ ਇਹੋ ਜਿਹਾ ਵਾਅਦਾ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਕੋਈ ਨਹੀਂ ਕੀਤਾ। ਹੁਣ ਦੇਖੋ ਕਿੱਡੀ ਵੱਡੀ ਬਦਨਾਮੀ ਹੋਈ ਦੁਨੀਆ ਭਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੀ। ਉਹਦੇ ਨਾਲ ਇੱਕ ਅੰਦਾਜ਼ਾ ਲਾਇਆ ਜਾ ਸਕਦਾ ਆ ਕਿ ਇੱਕ ਛੋਟਾ ਜਿਹਾ ਬਿਆਨ ਦੇਣ ਦੇ ਨਾਲ ਪੰਜਾਬ ਕਈ ਸਾਲ ਪਿਛਾਂਹ ਤੱਕ ਚਲਾ ਗਿਆ। ਉਹਦੀ ਮੁੱਖ ਮੰਤਰੀ ਵੱਲੋਂ ਕਿੰਨੀ ਹੇਠੀ ਕਰਵਾਈ ਗਈ ਪੰਜਾਬ ਤੇ ਪੰਜਾਬ ਦੇ ਲੋਕਾਂ ਦੀ, ਇਹਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਸੋ ਅੱਗੇ ਆਪਾਂ ਚੱਲਦੇ ਹਾਂ। ਪੰਜਾਬ ਦੇ ਵਿੱਚ ਜਿਹੜੀ ਸਿਚੁਏਸ਼ਨ ਹੈ ਲਾਅ ਐਂਡ ਆਰਡਰ ਦੀ, ਉਹਦੇ ਵੀ ਬੜੇ ਹਾਲਾਤ ਮਾੜੇ ਦਿਸ ਰਹੇ ਆ। ਔਰ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਪਤਾ ਆ ਕਿ ਹਰਚਰਨ ਸਿੰਘ ਭੁੱਲਰ, ਜਿਹੜੇ DIG Ropar range ਦੇ ਹੁੰਦੇ ਸਨ, ਉਹਨਾਂ ਨੂੰ ਗ੍ਰਿਫਤਾਰ ਕਰਕੇ ਰੱਖਿਆ ਆ। ਔਰ ਉਸ ਤੋਂ ਬਾਅਦ ਇੱਕ ਰਿਸ਼ਪਾਲ ਸਿੰਘ AIG, ਜਿਹੜੇ ਰਿਟਾਇਰਡ ਹੋ ਚੁੱਕੇ ਸਨ, ਉਹਨਾਂ ਨੂੰ ਵੀ ਵੱਖ-ਵੱਖ ਕੇਸਾਂ ਦੇ ਅਧੀਨ ਨਜ਼ਰਬੰਦ ਕਰਕੇ ਰੱਖਿਆ। ਔਰ ਹੋਰ ਵੀ ਬਹੁਤ ਸਾਰੇ ਅਫਸਰਾਂ ਦੇ ਨਾਮ ਜਿਹੜੇ ਆ, ਉਹ ਲਿਸਟ ਵਿੱਚ ਆਏ ਦੱਸੇ ਜਾਂਦੇ ਆ। ਉਹਨਾਂ ਨੂੰ ਵੀ ਟਰਨ ਬਾਈ ਟਰਨ ਜਿਹੜਾ ਇਸ ਲਾਈਨ ਵਿੱਚ ਰੱਖ ਕੇ ਜੋ ਵੀ ਉਹਨਾਂ ਦਾ ਹਿੱਸਾ ਬਣਦਾ ਹੋਊਗਾ, ਉਹ ਜ਼ਰੂਰ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਵੇਗਾ। ਔਰ ਜਿਹੜੇ ਰਿਸ਼ਪਾਲ ਸਿੰਘ AIG ਆ, ਉਹਨਾਂ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦੀ ਇਨਵੈਸਟੀਗੇਸ਼ਨ ਹੋ ਕੇ ਉਹਨਾਂ ਉੱਪਰ ਵੀ ਮੁਨਾਸਿਬ ਕਾਰਵਾਈ ਜਿਹੜੀ ਆ, ਉਹ ਕੀਤੀ ਜਾਵੇਗੀ। ਔਰ ਉਹਨਾਂ ਤੋਂ ਜਿਹੜੇ ਅੱਗੇ ਜਾ ਕੇ ਹੋਰ ਵੀ ਭੇਦ ਖੁੱਲ੍ਹਣਗੇ, ਉਹਨਾਂ ਨੂੰ ਵੀ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਜ਼ਰੂਰ ਕੀਤੀ ਜਾਵੇਗੀ। ਰਾਜ ਸਰਕਾਰ ਹੁਣ ਇਸ ਮਾਮਲੇ ਤੇ ਖਾਸ ਤੌਰ ਤੇ CBI ਉਹ ਬ੍ਰਾਂਚ ਜਿਹੜੀ ਆ, ਉਹ ਇਸ ਮਾਮਲੇ ਦੇ ਉੱਤੇ ਬਿਲਕੁਲ ਚੁੱਪ ਬੈਠਣ ਵਾਲੀ ਨਹੀਂ। ਉਹ ਹਰ ਬਣਦਾ ਜਿਹੜਾ ਐਕਸ਼ਨ ਹੈ, ਉਹ ਪੰਜਾਬ ਦੇ ਵਿੱਚ ਜ਼ਰੂਰ ਕਰੇਗੀ। ਹੁਣ ਇੱਕ ਪੰਜਾਬ ਦੇ ਵਿੱਚ ਕੋਈ ਵੀ ਆਦਮੀ ਆਪਣੇ ਆਪ ਨੂੰ ਮਹਿਫੂਜ਼ ਨਹੀਂ ਸਮਝਦਾ। ਜਦੋਂ ਵੀ ਉਹ ਘਰੋਂ ਨਿਕਲਦਾ ਤਾਂ ਉਹਨੂੰ ਇਸ ਗੱਲ ਦਾ ਯਕੀਨ ਨਹੀਂ ਹੁੰਦਾ ਕਿ ਉਹ ਸ਼ਾਮ ਨੂੰ ਸੁਰੱਖਿਅਤ ਤੌਰ ਦੇ ਉੱਤੇ ਆਪਣੇ ਘਰ ਵਾਪਸ ਆਵੇਗਾ ਜਾਂ ਨਹੀਂ ਵੀ ਆਵੇਗਾ। ਹੁਣ ਇੱਕ ਨੌਜਵਾਨ ਮੁੰਡਾ ਮਾਣਕ ਗੋਇਲ ਹੈ, ਉਹ RTI ਦਾ ਕਰਿੰਦਾ ਆ, ਸਮਾਜ ਸੇਵਕ ਹੈ, ਔਰ ਉਹਦੇ ਚਾਚੇ ਦੀ ਦੁਕਾਨ ਉੱਪਰ ਧੜਾ ਧੜ ਬਦਮਾਸ਼ਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਉਹਦੀ ਭੰਨ ਤੋੜ ਕੀਤੀ ਗਈ। ਔਰ ਮਜ਼ੇਦਾਰ ਗੱਲ ਇਹ ਆ ਕਿ ਉਹਦਾ ਜਿਹੜੀ ਦੁਕਾਨਾਂ ਸੀ, ਉਹ ਪੁਲਿਸ ਸਟੇਸ਼ਨ ਤੋਂ ਕੇਵਲ ਤੇ ਕੇਵਲ 100 ਮੀਟਰ ਦੀ ਦੂਰੀ ਤੇ ਸੀ। ਔਰ ਜਦ ਉਹਦੇ ਚਾਚੇ ਤਾਏ ਜੋ ਵੀ ਸੀ, ਉਹਨਾਂ ਨੇ ਪੁਲਿਸ ਸਟੇਸ਼ਨ ਸੂਚਨਾ ਦਿੱਤੀ, ਤਾਂ ਉਹ ਆਪਣੇ ਸੁਭਾਅ ਦੇ ਅਨੁਸਾਰ ਉਹਨਾਂ ਦੇ ਗਲ ਪੈ ਗਏ।
ਪਤਾ ਨਹੀਂ ਇਹ ਸੁਭਾਅ ਸ਼ਾਇਦ ਪੁਲਿਸ ਦਾ ਬਦਲਣ ਵਾਲਾ ਨਹੀਂ। ਵੈਸੇ ਤਾਂ ਇਹ ਜਿਹੜਾ ਵਕਤ ਜਾ ਰਿਹਾ ਆ, ਪੰਜਾਬ ਪੁਲਿਸ ਨੂੰ ਵੀ ਆਪਣਾ ਸੁਭਾਅ ਜਿਹੜਾ ਬਦਲਣਾ ਚਾਹੀਦਾ ਆ, ਤਾਂ ਕਿ ਉਹ ਲੋਕਾਂ ਦੇ ਨਾਲ ਇਸੇ ਤਰ੍ਹਾਂ ਹੀ ਮਿਲ ਜੁਲ ਕੇ ਰਹਿਣ। ਲੇਕਿਨ ਪੁਲਿਸ ਪਤਾ ਨਹੀਂ ਕਿਉਂ ਇਸ ਪਾਸੇ ਵੱਲ ਤੁਰਨ ਨੂੰ ਤਿਆਰ ਨਹੀਂ। ਲੇਕਿਨ ਅਜੇ ਤੱਕ ਜਿਹੜੀਆਂ ਸੂਚਨਾਵਾਂ ਮਿਲ ਰਹੀਆਂ ਆ, ਉਹ ਜਿਹੜੇ ਦੋਸ਼ੀ ਲੋਕ ਆ, ਉਹ ਵੀ ਫੜੇ ਨਹੀਂ ਗਏ। ਹੋ ਸਕਦਾ ਆ ਇਹ ਮੇਰੇ ਬੋਲਦੇ ਸਮੇਂ ਕੋਈ ਐਸੀ ਜਾਣਕਾਰੀ ਮਿਲ ਸਕੇ ਜਿਹਦੇ ਅਨੁਸਾਰ ਉਹ ਜਿਹੜੇ ਦੋਸ਼ੀ ਆ, ਉਹ ਫੜੇ ਜਾ ਸਕਣ। ਇਸੇ ਤਰ੍ਹਾਂ ਹੀ ਰੋਪੜ ਦੇ ਵਿੱਚ ਇੱਕ ਸਾਬਕਾ DSP ਨੇ ਇੱਕ ਆਮ ਆਦਮੀ ਪਾਰਟੀ ਦੇ ਆਗੂ, ਜਿਹਦਾ ਨਾਂ ਆ ਨਿਤਿਨ ਨੰਦਾ, ਉਹਦੇ ਤਿੰਨ ਗੋਲੀਆਂ ਮਾਰੀਆਂ ਕੱਸ ਕੇ ਔਰ ਉਹਨੂੰ ਬੇਹੋਸ਼ ਕਰਕੇ ਰੱਖ ਦਿੱਤਾ। ਉਹਨੂੰ ਉਸ ਲੋਕਲ ਡਾਕਟਰਾਂ ਨੇ, ਅਨੰਦਪੁਰ ਸਾਹਿਬ ਦੀ ਗੱਲ ਹੈ, ਉਹਨੂੰ ਲੋਕਲ ਡਾਕਟਰਾਂ ਨੇ PGI refer ਕਰ ਦਿੱਤਾ ਗਿਆ ਔਰ ਅੱਗੇ ਜਾ ਕੇ ਇਹ ਅਜੇ ਕੁਛ ਪਤਾ ਨਹੀਂ ਲੱਗ ਸਕਿਆ ਕਿ ਉਹਦਾ ਇਲਾਜ PGI ਹੋ ਰਿਹਾ ਜਾਂ ਉੱਥੋਂ ਵੀ ਉਹਨਾਂ ਨੂੰ ਅੱਗੇ ਜਾ ਕੇ ਰੈਫਰ ਕਰ ਦਿੱਤਾ ਗਿਆ ਕਿਸੇ ਹੋਰ ਹਸਪਤਾਲ ਦੇ ਵਿੱਚ। ਸਾਡੀ ਤਮੰਨਾ ਆ ਕਿ ਪੰਜਾਬ ਜਿਹੜਾ ਆ, ਉਹ ਇਸੇ ਤਰ੍ਹਾਂ ਹੀ ਇੱਕ ਸ਼ਾਂਤੀ ਵਾਲਾ, ਅਮਨ ਕਾਇਮ ਰੱਖਣ ਵਾਲਾ ਸੂਬਾ ਬਣਿਆ ਰਹੇ, ਤਾਂ ਕਿ ਪੰਜਾਬ ਦੇ ਲੋਕ ਬੜੇ ਖੁਸ਼ਹਾਲ ਤੇ ਤਰੱਕੀ ਪਸੰਦ ਬਣੇ ਰਹਿਣ। Thank you very much.